ਮੇਰਾ ਨਾਮ ਗੁਰਨਾਮ ਸਿੰਘ ਆ। ਆਪਾਂ ਦੁਕਾਨ ਲਾਉਂਦੇ ਆ ਬੈਂਕ ਲਾਗੇ, ਜਿੱਥੇ ਦਰਬਾਰ ਸਾਹਿਬ ਬੈਂਕ ਆ। ਹਨਾ, ਉਹ ਵਕੀਲ ਆ। ਕੰਪਿਊਟਰ ਦਾ ਪਹਿਲਾਂ ਆਂਦੇ ਕਿ ਕੰਪਿਊਟਰ ਦਾ ਤੁਸੀਂ ਕਰ ਲਓ ਕੋ ਮਤਲਬ ਕਿ ਉਹ ਕੰਮ, ਤੇ ਸਕੂਲ ਤੋਂ ਸਿੱਧਾ ਕੰਪਿਊਟਰ ਸਿੱਖਣ ਵਾਸਤੇ ਆ ਜਿਓ। ਤੇ ਫਿਰ ਆਂਦੇ ਕਿ ਨਹੀਂ, ਕੋਈ ਗੱਲ ਨਹੀਂ, ਕੁੜੀ ਕੁੜੀ ਨੂੰ ਸਕੂਲ ਛਡਵਾ ਦਿਓ, ਤੇ ਪੰਜ ਹਜ਼ਾਰ ਰੁਪਈਆ ਦਿੰਦਾ ਸੀ ਸਕੂਲ ਤੋਂ ਬਾਅਦ, ਉਹਦਾ ਤਿੰਨ ਹਜ਼ਾਰ ਰੁਪਈਆ। ਤੇ ਫਿਰ ਆਂਦੇ ਕਿ ਕੋਈ ਗੱਲ ਨਹੀਂ, ਤੁਸੀਂ ਸਕੂਲ ਛਡਵਾ ਦਿਓ, ਤਾਂ ਸਕੂਲ ਮਤਲਬ ਕਿ ਮੈਂ ਛੱਡਤਾ ਸੀ ਸਕੂਲ ਹਨਾ। ਫਿਰ ਜਾ ਕੇ ਮਤਲਬ ਬਹੁਤ ਪਿਆਰ ਨਾਲ ਰਹਿੰਦਾ ਸੀ ਦੁਕਾਨ ਤੇ, ਬਹੁਤ ਪਿਆਰ ਨਾਲ ਰਹਿੰਦਾ ਸੀ ਦੁਕਾਨ ਤੇ, ਮਤਲਬ ਖਾਣ ਪੀਣ ਵਾਸਤੇ ਚੀਜ਼ ਚੂਜ਼ ਵੀ ਲੈ ਕੇ ਆਉਂਦਾ ਸੀ। ਤਾਂ ਆਂਦੇ ਕਿ ਕੋਈ ਗੱਲ ਨਹੀਂ, ਅੰਮ੍ਰਿਤਸਰ ਲੈ ਜਾ ਅਹ ਦਿੱਲੀ ਲੈ ਚੱਲਣਾ ਵਾ ਮੈਂ ਪੜ੍ਹਾਈ ਕਰਾਉਣ ਵਾਸਤੇ, ਇੱਥੇ ਕੋਈ ਗੱਲ ਨਹੀਂ, ਇਹਨੂੰ ਛਡਵਾ ਦੇ। ਤਾਂ ਆਪਾਂ ਦਿੱਲੀ ਗਏ ਸੀ, ਨਹੀਂ ਮਤਲਬ ਕਿ ਉਹਨਾਂ ਦੇ ਘਰੇ ਗਏ ਸੀ। ਹਾਂਜੀ।
ਤੇ ਫਿਰ?
ਫਿਰ ਉਹਨਾਂ ਦੇ ਘਰੇ ਗਏ, ਆਂਦੇ ਕਿ ਫਿਰ ਜਿਹੜੀ ਮੇਰੀ ਪਤ- ਪਹਿਲੀ ਜਿਹੜੀ ਪਤਨੀ ਹੈਗੀ, ਉਹਦੇ ਨਾਲ ਤਲਾਕ ਹੋਇਆ ਵਾ, ਮਗਰ ਹੋਇਆ ਨਹੀਂ ਹੈ ਤਲਾਕ। ਅਹ ਮਤਲਬ ਜ਼ਬਰਦਸਤੀ ਮੇਰੇ ਨਾਲ ਕੀਤਾ ਉਹਨਾਂ ਦੇ ਘਰੇ। ਹਾਂਜੀ।
ਕਿੰਨੇ ਦਿਨ?
ਪੰਜ ਦਿਨ।
ਕੀ ਤੈਨੂੰ ਦੱਸਿਆ ਮੇਰੀ ਘਰ ਦੀ ਇਹਦਾ ਤਲਾਕ ਹੋਇਆ ਵਾ?
ਹਾਂਜੀ।
ਤੇ ਤੈਨੂੰ ਆਪਣੇ ਨਾਲ ਰੱਖਿਆ ਉਹਨੇ?
ਹਾਂਜੀ।
ਤੇ ਤੇਰੇ ਨਾਲ ਉਹਨੇ ਜਿਸਮਾਨੀ ਰਿਸ਼ਤੇ ਬਣਾਏ ਆ?
ਹਾਂਜੀ।
ਇਹ ਸਾਰਾ ਜਿਹੜੀ ਚੀਜ਼ਾਂ ਹੋਈਆਂ ਸੀ, ਤੁਸੀਂ ਕੋਈ ਇਹਦੀ ਵੀਡੀਓ ਬਣਾਈ ਸੀ?
ਹਾਂਜੀ।
ਕਿਸ ਤਰ੍ਹਾਂ?
ਉਦੋਂ ਮਤਲਬ ਕਿ ਚੋਰੀ ਚੁੱਪ ਬਣਾਈ ਹੈ।
ਅੱਛਾ।
ਉਹ ਵੀ ਬਾਅਦ ਤੋਂ ਬਣਾਈ ਹੈ।
ਇਸ ਬਾਰੇ ਆਪਣੇ ਘਰ ਨੂੰ ਦੱਸਿਆ ਨਹੀਂ ਵੀ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ?
ਉਹ ਬਾਅਦ ਤੋਂ ਦੱਸਿਆ ਜੀ, ਜਦੋਂ ਆ ਗਏ ਸੀ ਉਦੋਂ। ਹਾਂਜੀ।
ਤੈਨੂੰ ਅਹ, ਵਰ ਲਗਾ ਕੇ ਨਾਲ ਲੈ ਗਿਆ?
ਹਾਂਜੀ, ਆਂਦੇ ਕਿ ਪੇਪਰ ਦਿਲਾਉਣ ਵਾਸਤੇ ਦਿੱਲੀ ਲੈ ਚੱਲੇ ਆ। ਹਾਂਜੀ।
ਤੇਰੀ ਆਧਾਰ ਕਾਰਡ ਦੀ ਉਮਰ ਉਹਨੇ ਵਧਾਈ ਹੈ?
ਹਾਂਜੀ, ਆਧਾਰ ਕਾਰਡ ਦੀ ਉਮਰ ਵਧਾਈ ਆ, ਅਠਾਰਾਂ ਸਾਲ ਕੀਤੀ ਹੈ।
ਤੇ ਉਹ ਤਰ੍ਹਾਂ ਕਿੰਨੇ ਸਾਲ ਦੀ?
ਉਹਦਾ ਸੋਲਾਂ ਸਾਲ ਦੀ।
ਉਹ ਇਹ ਵੀ ਕਹਿੰਦਾ ਸੀ ਤੈਨੂੰ ਕਿ ਪੇਪਰਾਂ ਵਿੱਚ ਮੈਂ ਤੈਨੂੰ ਪਾਸ ਕਰਾ ਦਾਂਗਾ, ਤੂੰ ਸਕੂਲੇ ਨਾ ਪੜ੍ਹ?
ਹਾਂਜੀ। ਹਾਂਜੀ।
ਅੱਛਾ।
ਜੇ ਗੁਰਨਾਮ ਸਿੰਘ ਵਕੀਲ ਹੈਗਾ ਜੀ, ਅਸੀਂ ਚੱਪਲ ਦੀ ਥੜੀ ਲਾਉਂਦੇ ਆ ਦਰਬਾਰ ਸਾਹਿਬ ਲਾਗੇ, ਤੇ ਇਹਦੀ ਦੁਕਾਨ ਹੀ ਸਾਹਮਣੇ ਕੈਫੇ ਦੀ ਦੁਕਾਨ ਖੋਲੀ ਹੀ ਨੇ, ਤੇ ਵਿੱਚ ਇਹਦਾ ਜੋ ਜਿਹੜਾ ਦਫ਼ਤਰ ਦਾ ਕੰਮ ਹੁੰਦਾ ਵਾ ਉਹ ਵੀ ਹੈਗਾ ਜੀ। ਤੇ ਇਹ ਸਾਡੇ ਕੋਲ ਆਇਆ ਤੇ ਕਹਿੰਦਾ ਜੇ ਸਾਡੀ ਜਿਹੜੀ ਕੁੜੀ ਪੜ੍ਹਾਈ ਤੋਂ ਬਾਅਦ ਆ ਕੇ ਇੱਥੇ ਬਹਿੰਦੀ ਹੈ ਨਾ, ਵੀ ਸਾਡੇ ਕੋਲ ਭੇਜ ਦਿਓ, ਅਸੀਂ ਇਹਨੂੰ ਸਿਖਾਵਾਂਗੇ ਆਪਣੀ ਕੁੜੀ ਵਾਂਗੂ ਇਹਨੂੰ, ਜਿਹੜੀ ਆ ਜਿੱਦਾਂ ਸਾਡੀ ਕੁੜੀ ਆ ਉੱਦਾਂ ਆ ਵੀ ਕੁੜੀ ਆ ਮੇਰੇ ਵਾਸਤੇ, ਤੇ ਇਹਨੂੰ ਮੈਂ ਸਿਖਾ ਦੂੰਗਾ ਤੇ ਮੈਂ ਇਹਨੂੰ ਤਿੰਨ ਹਜ਼ਾਰ ਰੁਪਈਆ ਵੀ ਨਾਲ ਦੇ ਦੂੰਗਾ, ਜਿਹੜਾ ਇਹਦਾ ਸਕੂਲ ਦਾ ਕਾਪੀ ਕਿਤਾਬ ਦਾ ਜਿਹੜਾ ਖਰਚਾ ਹੋ ਜਾਂਦਾ ਉਹ ਨਿਕਲ ਆਊਗਾ, ਤੁਹਾਡੇ ਤੇ ਭਾਰ ਨਾ ਪਊਗਾ।
ਫਿਰ?
ਤੇ ਐਂ ਲਵਾਤਾ ਜੀ। ਤੇ ਉਹਦੇ ਬਾਅਦ 'ਚ ਇਹਨਾਂ ਨੇ ਪੜ੍ਹਾਈ ਛੁਡਾਤੀ ਮੇਰੀ ਲੜਕੀ ਦੀ। ਕਹਿੰਦਾ ਮੈਂ ਸਾਨੂੰ ਕਹਿੰਦਾ ਵਾ ਜੇ ਮੇਰੀ ਬਹੁਤ ਪਹੁੰਚ ਆ ਤੇ ਮੈਂ ਕੁੜੀ ਨੂੰ ਕੋਈ ਗੱਲ ਨਹੀਂ, ਮੈਂ ਪਾਸ ਕਰਾ ਦੇਣਾ ਵਾ। ਮੈਂ ਉਹਨਾਂ ਨੂੰ ਜਦੋਂ ਕਿਹਾ ਇਹ ਗੱਲ ਜੇ ਨਹੀਂ, ਜਦੋਂ ਕੁੜੀ ਪੜ੍ਹੂਗੀ ਨਹੀਂ ਤੇ ਪਾਸ ਕਿੱਦਾਂ ਹੋ ਜਾਊਗੀ? ਕਹਿੰਦਾ ਨਹੀਂ ਨਹੀਂ, ਮੇਰੀ ਵੱਡੀ ਗੱਲ ਆ, ਤੁਸੀਂ ਜਾਣਦੇ ਨਹੀਂ, ਮੈਂ ਵਕੀਲ ਬੰਦਾ ਵਾਂ, ਹਾਂ ਮੇਰੀ ਬਹੁਤ ਉੱਚੀ ਪਹੁੰਚ ਆ ਤੇ ਮੈਂ ਆਪੇ ਪਾਸ ਕਰਾ ਦੂੰਗਾ।
ਤੇ ਪਰ ਆਹ ਮਾਮਲਾ ਕਿਸ ਤਰ੍ਹਾਂ ਨਿਕਲਿਆ?
ਤੇ ਇਹ ਜਿਹੜੀ ਮੇਰੀ ਕੁੜੀ ਨਾਲ ਜਿਹੜਾ ਵਾ ਇਹਨੇ ਗਲਤ ਕੀਤਾ ਵਾ।
ਗੁਰਨਾ ਹਾਂਜੀ, ਵੀਡੀਓ ਸਬੂਤ ਸਾਡੇ ਕੋਲ ਸਾਰੇ ਹੈਗੇ ਜੇ, ਤੇ ਅਸੀਂ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਵਾ।
ਕੋਈ ਵੀਡੀਓ ਕੋਈ ਬਣੀ ਇਸ ਤਰ੍ਹਾਂ?
ਕੁਛ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕੀ ਮੰਗ ਕੀ ਮੰਗ ਕਰਦੇ ਜੋ?
ਇਹ ਕਾਨੂੰਨ ਜਾਣਦਿਆਂ ਹੋਇਆ ਵੀ ਤੇ ਇਹੋ ਜਿਹਾ ਕੰਮ ਕੀਤਾ ਵਾ ਤੇ ਇਹਨੂੰ ਡਬਲ ਸਜ਼ਾ ਹੋਣੀ ਚਾਹੀਦੀ। ਜੇ ਕਾਨੂੰਨ ਹੈਗਾ ਵਾ ਇੰਡੀਆ ਦੇ ਵਿੱਚ, ਜੇ ਕਾਨੂੰਨ ਬਚ ਗਿਆ ਵਾ ਤੇ ਇਹਨੂੰ ਡਬਲ ਸਜ਼ਾ ਦੇ ਦਿੱਤੀ ਜਾਊਗੀ।
ਬੱਚੀ
ਜੇ ਜੇ ਕਾਨੂੰਨ ਨਹੀਂ ਹੈਗਾ ਵਾ ਤੇ ਫਿਰ ਤਾਂ ਕੋਈ ਵਕੀਲ ਆਣਗੇ ਤੇ ਇਹਨੂੰ ਛੁਡਾ ਕੇ ਗਾਂਹ ਲੈ ਕੇ ਜਾਣਗੇ, ਸਿੱਧੀ ਜਿਹੜੀ ਗੱਲ ਆ। ਠੀਕ ਹੈ ਜੀ।
ਬੱਚੀ ਦੀ ਉਮਰ ਕਿੰਨੀ?
ਜੀ ਸੋਲਾਂ ਸੋਲਾਂ ਸਾਲ, ਸੋਲਾਂ ਸਾਲ ਹੋ ਗਏ।
ਸੋਲਾਂ ਸਾਲ ਆ।
ਹਾਂਜੀ।
ਤੇ ਕੁਛ ਤੁਹਾਨੂੰ ਲੱਗਾ ਨਹੀਂ ਕਿ ਜਿਵੇਂ
ਇਹਨਾਂ ਨੇ ਬਹੁਤ ਸਾਨੂੰ ਡਰਾਇਆ ਧਮਕਾਇਆ ਜੇ, ਠੀਕ ਆ। ਮੈंने ਤੇ ਪੁਲਿਸ ਵਾਲੇ ਵੀ ਛੱਡੇ ਹੀ ਨੇ। ਹਾਂ, ਮੇਰੇ ਤੇ ਗਲਤ ਪਰਚਾ ਵੀ ਕਰਾਉਣ ਨੂੰ ਫਿਰਦਾ ਹੀ ਹੈ ਤੇ ਮੈਨੂੰ ਕਹਿੰਦਾ ਸੀ ਤੇ ਮੇਰੀ ਤੇ- ਮੈਂ ਤਾਂ ਵੱਡੇ ਵੱਡੇ ਬਦਮਾਸ਼ ਦੀ ਮੇਰੇ ਨਾਲ ਗੱਲਬਾਤ ਆ, ਉਹਨਾਂ ਦੀ ਜ਼ਮਾਨਤ ਕਰਾਉਂਦਾ ਵਾ। ਮੈਂ ਇੱਕ ਵਾਰੀ ਉਹਨਾਂ ਨੂੰ ਕਾਲ ਕੀਤਾ ਨਾ ਤਾਂ ਤੁਸੀਂ ਸਾਰਾ ਪਰਿਵਾਰ ਸਮੇਤ ਤੁਹਾਨੂੰ ਮਰਵਾ ਦੂੰਗਾ, ਜੇ ਇਹੋ ਜਿਹਾ ਗੱਲ ਸੋਚਿਆ ਪੁਲਿਸ ਵੱਲ ਜਾਣ ਨੂੰ ਵੀ। ਤੇ
ਮੈਂ ਕਹਿੰਦੀ ਪਹੁੰਚ ਤੇ
ਬਹੁਤ ਜ਼ਿਆਦਾ ਡਰਾਵਾ ਦਿੱਤਾ ਸੀ ਇਹਨਾਂ ਨੇ। ਮੈਂ ਆਪਣੀ ਜਾਨ ਹਥੇਲੀ ਤੇ ਲੈ- ਰੱਖ ਕੇ ਤੇ ਫਿਰ ਇਹਦੇ ਨਾਲ ਮੈਂ ਜਿਹੜਾ ਵਾ ਕਦਮ, ਇਹਦੇ ਖਿਲਾਫ ਕਦਮ ਚੁੱਕਿਆ ਵਾ। ਆਪਣਾ ਜਾਨ ਜੋਖਿਮ, ਮੈਂ ਆਪਣਾ ਇਕੱਲੇ ਦਾ ਨਹੀਂ, ਸਾਰੇ ਪਰਿਵਾਰ ਦਾ ਜਾਨ ਜੋਖਿਮ ਦੇ ਵਿੱਚ ਪਾ ਕੇ ਤੇ ਫਿਰ ਇਹਦੇ ਖਿਲਾਫ ਮੈਂ ਕਦਮ ਚੁੱਕਿਆ ਸੀ। ਇਹੋ ਜਿਹਾ ਕੁੱਤਾ ਬੰਦਿਆਂ ਨੂੰ, ਠੀਕ ਆ, ਜੇ ਕਾਨੂੰਨ ਉੱਥੋਂ ਉੱਥੋਂ ਕੋਈ ਵਕੀਲ ਇਹਨੂੰ ਛੁਡਾ ਲੈਂਦਾ ਵਾ ਤੇ ਫਿਰ ਆਪਾਂ ਇਹ ਸਮਝ ਲਾਂਗੇ ਕਿ ਇੰਡੀਆ ਦੇ ਵਿੱਚ ਕਾਨੂੰਨ ਹੈਗਾ ਹੀ ਨਹੀਂ ਜੀ। ਇਹਨਾਂ ਨੇ ਪਹਿਲਾਂ ਸਾਨੂੰ ਪਹਿਲਾਂ ਚਾਰ ਲੱਖ ਰੁਪਇਆ ਦਿੱਤਾ। ਜਿੱਥੇ ਅਸੀਂ ਪਹਿਲਾਂ ਦਫ਼ਤਰੇ ਗਏ ਸੀ, ਉੱਥੇ ਅਫਸਰ ਦੇ ਸਾਹਮਣੇ ਉਹਨੇ ਕਿਹਾ ਜੇ ਮੈਂ ਚਾਰ ਲੱਖ ਰੁਪਇਆ ਇਹਨੂੰ ਦੇਣ ਨੂੰ ਤਿਆਰ ਹਾਂ ਤੇ ਮੇਰੇ ਨਾਲ ਰਾਜੀਨਾਮਾ ਕਰ ਲਵੇ। ਤੇ ਮੈਂ ਕਿਹਾ ਮੈਂ ਰਾਜੀਨਾਮਾ ਨਹੀਂ ਕਰਨਾ ਵਾ। ਫਿਰ ਇਹ ਸਾਡੇ ਘਰੇ ਆਇਆ। ਮੇਰੇ ਘਰੇ ਆ ਕੇ, ਉਹਦਾ ਵੀ ਪ੍ਰੂਫ ਹੈਗਾ ਸਾਡੇ ਕੋਲ, ਜਿਹੜਾ ਮੇਰੇ ਘਰੇ ਆਇਆ ਸੀ, ਉੱਥੇ ਦਸ ਲੱਖ ਰੁਪਏ ਦੀ ਦੇਣ ਦੀ ਗੱਲ ਕੀਤੀ ਮੇਰੇ ਨਾਲ। ਕਹਿੰਦਾ ਜੇ ਦਸ ਲੱਖ ਰੁਪਇਆ ਨਾਲ ਪਿਆਰ ਨਾਲ ਮੰਨ ਜਾ, ਹਾਂ, ਜੇ ਨਹੀਂ ਮੰਨਿਆ ਤੇ ਡੇਢ ਦੋ ਲੱਖ ਰੁਪਇਆ ਮੇਰਾ ਲੱਗਣਾ ਵਾ ਵੱਧ ਤੋਂ ਵੱਧ, ਹਾਂ, ਤੇ ਮੈਂ ਤੈਨੂੰ ਐ ਮਰਵਾ ਦੇਣਾ ਵਾ। ਅੱਠ ਲੱਖ ਰੁਪਇਆ ਫਿਰ ਵੀ ਮੇਰਾ ਬਚਿਆ ਜੇਬ 'ਚ ਆ।
ਤੁਹਾਨੂੰ ਖਤਰਾ?
ਜੇ ਮੈਨੂੰ ਖਤਰਾ ਵਾ, ਇਹ ਜੇ ਜੇਲ੍ਹ ਜਾਂਦਾ ਵਾ ਮੈਨੂੰ ਤਾਂ ਵੀ ਖਤਰਾ ਵਾ, ਕਿਉਂਕਿ ਇਹਦੇ ਹੋਰ ਬੰਦੇ ਹੋਣਗੇ ਨਾ, ਉਹਨਾਂ ਰਾਹੀਂ ਮੈਂ ਮੇਰੇ ਜਾਂ ਮੇਰੇ ਬੱਚੇ ਨੂੰ ਕੁਝ ਵੀ ਹੁੰਦਾ ਵਾ ਤੇ ਇਹ ਜ਼ਿੰਮੇਵਾਰ ਤੇ ਇਹਦਾ ਪਰਿਵਾਰ ਜੋ ਵੀ ਹੈਗਾ, ਇਹਦੇ ਪਰਿਵਾਰ ਦੇ ਵਿੱਚ ਜਿੰਨੇ ਵੀ ਜੀ ਹੈਗੇ, ਸਾਰੇ ਜ਼ਿੰਮੇਵਾਰ ਹੋਣਗੇ ਜੇ।